ਜੀ, ਰੋਮੀ, ਇਹ ਨਾਮ ਅਸਲ ਵਿੱਚ ਸਿੱਖਾਂ ਦੇ ਨਾਮ ਨਹੀਂ ਨੇ।
ਜੀ।
ਚਲੋ ਮੈਂ ਵਾਕਿਆ ਸਾਂਝਾ ਕਰ ਦਿੰਦਾ। ਉਹ ਮੈਂ ਇੱਕ ਵਾਰ ਅਰਦਾਸ ਕਰ ਰਿਹਾ ਸੀ ਗੁਰਦੁਆਰਾ ਸਾਹਿਬ।
ਜੀ।
ਤੇ ਮੈਨੂੰ ਕਿਸੇ ਨੇ ਆ ਕੇ ਇੱਕ ਚਿੱਠੀ ਫੜਾਈ, ਉਹਦੇ ਤੇ ਨਾਮ ਲਿਖਿਆ ਸੀ ਪਿੰਕੀ। ਹੁਣ ਮੈਨੂੰ ਨਹੀਂ ਸੀ ਪਤਾ ਉਹ ਕੋਈ ਬੀਬੀ ਹੈ ਜਾਂ ਭਾਈ ਹੈ।
ਵਾਹਿਗੁਰੂ।
ਤੇ ਉਹ ਜਦੋਂ ਮੈਂ ਅਰਦਾਸ ਕਰਦਾ ਪਿਆ ਸੀ ਤੇ ਮੈਂ ਆਖਿਆ ਵੀ ਸਤਿਗੁਰੂ ਜੀ, ਆਪ ਜੀ ਦੇ ਦਰ ਘਰ ਦੀ ਸੇਵਕ ਆ ਬੀਬੀ ਪਿੰਕੀ ਜੀ ਨੂੰ ਚੜ੍ਹਦੀ ਕਲਾ ਬਖਸ਼ਿਓ।
ਜੀ।
ਉਹ ਮੈਂ ਅਰਦਾਸ ਕਰ ਦਿੱਤੀ। ਆਪਾਂ ਜ਼ਿਕਰ ਤਾਂ ਛੇੜ ਲਿਆ ਸਾਹਿਬਜ਼ਾਦਾ ਜੀ ਦੇ ਨਾਮ ਦੀ ਮਹਾਨਤਾ।
ਹਾਂਜੀ, ਹਾਂਜੀ।
ਤੇ ਉਹ ਜਦੋਂ ਅਰਦਾਸ ਸੰਪੂਰਨ ਹੋਈ ਤੇ ਇੱਕ ਨੌਜਵਾਨ, ਬਹੁਤ ਉੱਚਾ ਲੰਮਾ, 6.5 ਫੁੱਟ ਕੱਦ, ਬੜਾ ਜਵਾਨ, ਤੇ ਆ ਕੇ ਕਹਿੰਦਾ, "ਭਾਈ ਸਾਹਿਬ ਜੀ, ਤੁਸੀਂ ਮੈਨੂੰ ਬੀਬੀ ਕਿਉਂ ਆਖਿਆ?" ਮੈਂ ਕਿਹਾ, "ਜੀ, ਮੈਂ ਤੇ ਤੁਹਾਨੂੰ ਆਖਿਆ ਨਹੀਂ, ਮੈਂ ਤੁਹਾਨੂੰ ਬੀਬੀ ਕਿਵੇਂ ਕਹਿ ਸਕਦਾ, ਤੁਸੀਂ ਨੌਜਵਾਨ ਹੋ।" ਤੇ ਉਹਨੇ ਆਖਿਆ ਵੀ ਭਾਈ ਸਾਹਿਬ ਜੀ, ਮੇਰਾ ਨਾਮ ਪਿੰਕੀ ਹੈ। ਤੇ ਮੈਂ ਹੱਸ ਪਿਆ। ਮੈਂ ਕਿਹਾ ਵੀ ਫਿਰ ਇਹਦੇ 'ਚ ਮੇਰੀ ਗਲਤੀ ਨਹੀਂ, ਤੁਹਾਡਾ ਨਾਮ ਹੀ ਜਦੋਂ ਤੁਸੀਂ ਬੀਬੀਆਂ ਵਾਲਾ। ਹੁਣ ਵੇਖੋ, ਜਦੋਂ ਉਹਨਾਂ ਨੇ ਨਾਮ ਦੱਸਿਆ ਪਿੰਕੀ, ਉਹਨਾਂ ਦੀ ਜੋ ਛਵੀ ਸੀ ਸਰੀਰ ਦੀ, ਉਹ ਵੀ ਸਾਰੀ ਖਤਮ ਹੋ ਗਈ। ਨਾਮ ਇੱਕ ਬੰਦੇ ਦੀ ਛਵੀ ਹੈ।
ਜੀ।
ਕਿਉਂਕਿ ਜਦੋਂ ਆਪਾਂ ਉਹਨੂੰ ਵੇਖਿਆ ਨਹੀਂ, ਹੁਣ ਜਦੋਂ ਪਿੰਕੀ ਨਾਮ ਲਿਆ, ਉਦੋਂ ਕੀ ਪਤਾ ਵੀ 6.5 ਫੁੱਟ ਦਾ ਕੋਈ ਨੌਜਵਾਨ ਹੈ। ਕਹਿਣ ਤੋਂ ਭਾਵ ਆਪਾਂ ਸਿੱਖ ਘਰਾਂ ਵਿੱਚ ਵੀ ਨਾ ਆਪਣੇ ਆਪਣੇ ਬੱਚਿਆਂ ਦੇ ਨਾਂ ਬੜੇ ਸੋਚ ਸਮਝ ਕੇ, ਚਲੋ ਵੈਸੇ ਤੇ ਮਰਿਆਦਾ ਹੈ ਗੁਰੂ